शिव शंकर को जिसने पूजा उसका ही उद्धार हुआ, अंत काल में भव सागर से उसका बेड़ा पार हुआ। भोले शंकर की महिमा गाओ, ध्यान चरणों में इसके धरो। शिव शंकर को जिसने पूजा उसका ही उद्धार हुआ, अंत काल में भव सागर से उसका बेड़ा पार हुआ। ਹਰ ਹਰ ਮਹਾਦੇਵ।
ਹਰ ਮਹਾਦੇਵ।
ਇਹ ਜੀ ਥਿੰਦ ਸਾਹਿਬ, ਆਪਣੀ ਇੰਨੀ ਔਕਾਤ ਨਹੀਂ ਬੋਲ ਸਕੀਏ। ਮੈਂ ਰਾਜਾ ਜੀ ਨੂੰ, ਮੈਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦਾ ਨਾ, ਬਾਬਾ ਜੀ, ਰਾਜਾ ਜੀ ਨੂੰ ਤੰਦਰੁਸਤੀ ਦਿਓ, ਕਿਉਂਕਿ ਇਹ ਜੋ ਉਪਰਾਲਾ ਕਰਦੇ ਨੇ, ਬਹੁਤ ਵਧੀਆ ਕਰਦੇ ਆ। ਇਹੋ ਜਿਹਾ ਉਪਰਾਲਾ ਕਰਦੇ ਵੀ ਉਹ ਇਤਿਹਾਸ ਬਣ ਜਾਂਦਾ ਹੈ। ਮੈਂ ਰੋਜ਼ ਨਾ ਵੀਡੀਓ ਦੇਖ ਰਿਹਾ, ਸਾਨੂੰ ਵੀ ਇਹਨਾਂ ਪਤਾ ਵੀ ਟਾਈਮ ਨਹੀਂ ਲੱਗਦਾ, ਲੈਂਟਰ ਕੱਲ੍ਹ ਪੈਣਾ ਬਾਬਾ ਜੀ ਦੇ ਮੰਦਿਰ ਦਾ, ਕਿਉਂਕਿ ਸਾਰੇ ਪਾਸੇ ਕੱਲ੍ਹ ਉਧਰ ਇਤਿਹਾਸਕ ਦਿਨ ਹੈ, ਵਰਲਡ ਇਤਿਹਾਸ ਪਰਸੋਂ ਲਿਖਿਆ ਜਾਣਾ ਹੈ। 1 ਜਨਵਰੀ ਇੱਕ ਵਰਲਡ ਇਤਿਹਾਸ ਲਿਖਿਆ ਜਾਏਗਾ ਰਾਜਾ ਜੀ, ਵੀ ਵਾਕਈ ਇੰਡੀਆ 'ਚ ਕਿਸੇ ਵੀ ਜਗ੍ਹਾ ਤੇ ਸਿਵਾਏ ਗੁਰੂ ਸਾਹਿਬ ਇਹੋ ਜਿਹਾ ਪ੍ਰੋਗਰਾਮ ਨਹੀਂ ਹੋ ਰਿਹਾ। ਔਰ ਮੈਂ ਇੱਕ ਇਹੀ ਅਰਦਾਸ ਕਰਨਾ, ਬਾਬਾ ਜੀ, ਇਹਨਾਂ ਨੂੰ ਇੰਨੀ ਸਮਰੱਥਾ ਦਿਓ, ਇੰਨੀ ਸਮਰੱਥਾ ਦਿਓ ਵੀ ਇਹ ਤਨੋ ਮਨੋ ਧਨੋ ਤਿੰਨੋਂ, ਕਿਉਂ ਕੋਈ ਤਨ ਦੀ ਸੇਵਾ ਕਰਦਾ ਹੈ, ਕੋਈ ਮਨ ਦੀ ਕਰਦਾ, ਕੋਈ ਧਨ ਦੀ ਕਰਦਾ ਹੈ। ਪਰ ਬਾਬਾ ਕਿਸੇ ਨੂੰ ਕਹਿੰਦਾ ਵੀ ਤੂੰ ਭਾਈ ਤਨ ਮਨ ਧਨ ਤਿੰਨੇ ਸੇਵਾ ਕਰਨੀ ਹੈ।
ਇਹ ਆਲਰਾਊਂਡਰ ਨੇ।
ਇਹ ਆਲਰਾਊਂਡਰ ਨੇ।
ਰਾਜਾ ਦਿਲ ਦੇ ਵੀ ਰਾਜਾ।
ਜੋ ਨਾਂ ਹੀ ਰਾਜਾ, ਦੇਖੋ, ਕਿੰਗਸ ਕਿਉਂ ਕਿਹਾ ਜਾਂਦਾ ਹੈ, ਰਾਜਾ ਕਿਉਂ ਕਿਹਾ ਜਾਂਦਾ ਹੈ? ਹਾਂ। ਅਗਰ ਤੁਹਾਡਾ ਰਾਜਾ ਵਧੀਆ ਨਾ ਜੀ, ਤੇ ਭਾਵੇਂ ਮਾੜੇ ਮਾੜੇ ਫੌਜੀ ਮੇਰੇ ਵਰਗੇ ਹੋਣ ਨਾ ਜੀ, ਉਹ ਲੰਗੜੇ ਲੁੱਲੇ ਉਹ ਵੀ ਚੱਲ ਪੈਂਦੇ ਆ। ਸਿੱਧੀ ਗੱਲ ਹੈ।
ਚਲਾ ਲੈ ਸਾਰੇ।
ਬਸ ਚਲਾ ਜਾਂਦੇ ਆ। ਹੁਣ ਦੇਖੋ, ਜਿਹੜਾ ਉਪਰਾਲਾ ਤੁਸੀਂ ਵੇਖ ਰਹੇ ਹੋ ਵੀ ਸਾਰਿਆਂ ਦੇ ਹੀ ਜਿਸ नया साल शिव के साथ, ਸਾਰਿਆਂ ਦੇ ਮਨ 'ਚ ਇਹੀ ਆ ਰਿਹਾ ਹੈ। ਫਿਰੋਜ਼ਪੁਰੋਂ ਫੋਨ ਆਇਆ ਆਪਣਾ ਕੁਮਾਰ ਜੀ, ਤੇ ਉਹ ਕਹਿੰਦੇ ਆਪਣੇ ਇਹ ਕਿੰਨੇ ਕੁ ਸ਼ਰਧਾਲੂ ਇਹਦੇ ਆਏਂਗੇ? ਮੈਂ ਕਿਹਾ ਜੀ ਅਸੀਂ ਤਾਂ ਗਿਣਤੀ ਨਹੀਂ ਕੀਤੀ।
ਗਿਣਤੀ ਨਹੀਂ ਹੁੰਦੀ, ਗਿਣਤੀ ਮਿੰਤੀ ਚ ਨਹੀਂ।
ਹੋਣੀ ਨਹੀਂ ਜੀ। ਹਾਂ। ਕਿਉਂਕਿ ਤੁਸੀਂ ਆਪ ਗਿਣ ਲਓ, 108 ਯੱਗ ਨੇ, 108 ਦੇ ਨਾਲ ਜੇ ਚਾਰ ਚਾਰ ਮੈਂਬਰ ਪਰਿਵਾਰ ਦੇ ਬਹਿਣਗੇ, ਉਹਨਾਂ ਲਾ ਲਓ, ਫਿਰ ਜਿਹੜੇ ਸਾਡੇ ਵਰਗੇ ਦੇਖਣ ਵਾਲੇ ਹੋਣਗੇ, ਸੇਵਾ ਵਾਲੇ ਹੋਣਗੇ, ਤੇ ਕਿੰਨੇ ਹੋਣਗੇ ਜੀ? ਔਰ ਉਦੋਂ ਜਿਹੜਾ ਲੰਗਰ ਭੰਡਾਰਾ ਹੈ ਮਹਾਰਾਜ, 3000 ਕੀ, ਤੁਸੀਂ ਹਿਸਾਬ ਲਾਓ ਵੀ ਅਨੰਤ ਭੰਡਾਰਾ ਹੈ। ਅਨੰਤ ਭੰਡਾਰਾ ਚੱਲਣਾ ਹੈ, ਕਿਉਂਕਿ ਬਾਬੇ ਦੇ ਭਗਤ ਹੀ ਅਨੰਤ ਨੇ। ਬਿਲਕੁਲ। ਕਿਉਂਕਿ ਕਹਿੰਦਾ ਸ਼ਿਵ ਸ਼ੰਕਰ ਵਰਦਾਨੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਵੀ ਇਹ ਤਾਂ ਜਿਹੜਾ ਇਹਦੀ ਸ਼ਰਨ ਚਲਾ ਜਾਂਦਾ ਨਾ ਜੀ, ਇਹ ਤਾਂ ਮਹਾ ਮ੍ਰਿਤੁੰਜੇ ਮੰਤਰ ਜਿਹੜਾ ਬੰਦਾ ਜਾਪ ਕਰ ਲੈਂਦਾ, ਕਹਿੰਦਾ ਉਹ ਮੁਰਦਾ ਵੀ ਖੜਾ ਹੋ ਜਾਂਦਾ। ਤੇ ਇਹ ਤਾਂ ਬਾਬੇ ਦੇ ਭਗਤ ਨੇ। ਸੋ ਮੇਰੀ ਇਹੀ ਅਰਦਾਸ ਹੈ, ਆਪਾਂ ਸਾਰੇ ਰਲ ਮਿਲ ਕੇ ਜੋ ਵੀ ਸਾਡੇ ਵੀ ਲਾਇਕ ਸੇਵਾ ਰਾਜਾ ਜੀ, ਜੋ ਸਾਡੇ ਪਰਿਵਾਰ, ਸ਼ਾਮ ਪਰਿਵਾਰ ਦੀ ਸੇਵਾ ਹੈ, ਜੋ ਕਰੋਗੇ ਅਸੀਂ ਹਾਜ਼ਰ ਹਾਂ।
ਲਾਤੀ ਹੋਈ, ਲਾਤੀ ਹੋਈ।
ਸਾਡੇ ਜਿਵੇਂ ਕਹਿੰਦੇ ਸਰੀਰ ਦਾ ਕਤਰਾ ਕਤਰਾ ਵੀ ਤੁਹਾਨੂੰ ਸਮਰਪਣ ਹੈ, ਕਿਉਂਕਿ ਤੁਹਾਡਾ ਲਾਇਆ ਬੂਟਾ ਹੀ ਅੱਜ ਜੇ ਕਹਿੰਦੇ ਇੱਕ ਪੇੜ ਦਾ ਰੂਪ ਧਾਰ ਰਿਹਾ ਹੈ। ਤਾਂ ਮੇਰੀ ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ, ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਹਨ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਆਓ, ਨਵੀਂ ਸਦੀ ਦਾ ਆਰੰਭ, नया साल शिव के साथ, ਜੋ ਨਵੀਂ ਸਦੀ ਸ਼ੁਰੂ ਹੋਣ ਜਾ ਰਹੀ ਹੈ 1 ਜਨਵਰੀ 2025 ਨੂੰ, ਉਹ ਇੱਕ ਇਤਿਹਾਸ ਬਣੇਗੀ ਗੁਰੂਹਰਸਹਾਏ 'ਚ। ਲੋਕ ਹਮੇਸ਼ਾ ਯਾਦ ਰੱਖਣਗੇ ਕਿ ਗੁਰੂਹਰਸਹਾਏ ਪ੍ਰੋਗਰਾਮ ਹੋਏਗਾ। ਔਰ ਮੈਂ ਰਾਜੇ ਨੂੰ ਇਹੀ ਕਹਿਣਾ, ਰਾਜਾ ਜੀ, ਤੁਸੀਂ ਇਹ ਪ੍ਰੋਗਰਾਮ ਨੂੰ ਕੰਟੀਨਿਊ ਚੱਲੋ, ਕੰਟੀਨਿਊ ਚੱਲਣ ਦਿਓ ਹਰ ਸਾਲ।
ਜਿਹੜਾ ਆਪਣਾ ਖਾਟੂ ਸ਼ਾਮ ਜੀ ਮੰਦਿਰ ਦਾ ਜਿਹੜਾ ਕਹਿੰਦੇ ਝੰਡਾ ਜਿਹੜਾ ਉਹ ਇਹਨਾਂ ਨੇ ਉੱਥੇ ਗੱਡਿਆ ਸੀ ਬਾਬੇ ਦਾ ਝੰਡਾ, ਤੇ ਉਸ ਤੋਂ ਬਾਅਦ ਮੰਦਿਰ ਸ਼ੁਰੂ ਹੋਇਆ ਸੀਗਾ।
ਝੰਡਾ ਗੱਡਿਆ ਗਿਆ।
ਉਹ ਤੁਹਾਡੀ ਤੁਹਾਡੀ ਤੁਸੀਂ ਉਹਨਾਂ ਲਾਈਵ ਸੂਈ ਲਾਇਆ ਸੀਗਾ, ਰਾਜਾ ਜੀ ਸੀਗੇ ਤੇ ਚਾਰ ਪੰਜ ਮੈਂਬਰ ਸੀਗੇ ਜੀ।
ਉਹ ਝੰਡਾ ਇਹਨਾਂ ਨੇ ਗੱਡਿਆ ਸੀਗਾ। ਹਾਂ,
ਅੱਜ ਉਸ ਛੋਟੇ ਜਿਹੇ ਜੋ ਅਸੀਂ ਬੀਜ ਬੀਜਿਆ ਸੀ ਇਹਨਾਂ ਨੇ, ਅੱਜ ਉਹ ਪੇੜ ਦਾ ਰੂਪ ਧਾਰਨ ਕਰ ਗਿਆ।
ਬਿਲਕੁਲ।
ਸਾਡੇ ਸਰਪ੍ਰਸਤ ਮੰਦਿਰ ਦੇ ਇਹ ਨੇ ਉਹ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਉਹਦੇ।
ਕਿਉਂਕਿ ਅਸੀਂ ਦੇਖੋ, ਬਾਬਾ ਜੀ ਸਾਰਾ ਸਮਰੱਥਾ ਦਿੱਤੀ ਹੈ, ਲੇਕਿਨ ਜਿਵੇਂ ਕਹਿੰਦੇ ਹੌਸਲਾ ਕਿਸ ਨੂੰ ਦਿੰਦਾ, ਤੇ ਇੱਥੇ ਸਾਰੇ ਹੀ ਸਮਰੱਥ ਨੇ, ਤਨੋਂ ਵੀ, ਧਨੋਂ ਵੀ, ਮਨੋਂ ਵੀ, ਸਾਰੇ ਪਰ ਉਹ ਇਹੋ ਜੀ ਸੋਚ, ਇਹੋ ਹੀ ਨੇਚਰ ਕਿਸੇ ਕਿਸੇ ਨੂੰ ਬਖਸ਼ਦਾ ਹੈ।
ਹਾਂ, ਬਿਲਕੁਲ।
ਬਿਲਕੁਲ ਜੀ।
ਤੋ ਕੱਲ ਜੋ ਖਾਟੂ ਸ਼ਾਮ ਜੀ ਦੇ ਮੰਦਰ ਦਾ ਲੈਂਟਰ ਪੈਣਾ ਹੈ, ਕਿਉਂਕਿ ਸਾਰੇ ਪਾਸੇ ਬਾਬਾ ਜੀ ਨੇ ਡਿਊਟੀਆਂ ਲਗਾਈਆਂ ਹੋਈਆਂ ਹਨ, ਤਾਂ ਮੇਰੀ ਮੰਡੀ ਦੇ ਜਿੰਨੇ ਪਤਵੰਤੇ ਸੱਜਣ ਹੈ, ਜਿੰਨੇ ਵੀ ਨਗਰ ਨਿਵਾਸੀ ਮੇਰੀ ਇਸ ਆਵਾਜ਼ ਨੂੰ ਸੁਣ ਰਹੇ ਹਨ ਇਸ ਚੈਨਲ ਦੇ ਥਰੂ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ 10 ਵਜੇ ਜੋ ਮੰਦਰ ਲੈਂਟਰ ਦਾ ਕੰਮ ਸ਼ੁਰੂ ਹੋਏਗਾ, ਜਿਸ ਵਿੱਚ ਲੰਗਰ ਭੰਡਾਰਾ ਅਟੁੱਟ ਚੱਲੇਗਾ ਔਰ ਚਾਹ ਦਾ ਲੰਗਰ ਸੁਬਾਹ ਹੀ ਸ਼ੁਰੂ ਹੋ ਜਾਏਗਾ ਔਰ ਸ਼ਾਮ ਤੱਕ ਚੱਲਦਾ ਰਹੇਗਾ। ਔਰ ਇਹ ਸਾਰਾ ਇਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਸਾਰਾ ਹੋ ਰਿਹਾ। ਜੋ ਮੰਦਰ ਦਾ ਲੈਂਟਰ ਪੈਣ ਜਾ ਰਿਹਾ, ਇਹ ਸਾਰੇ ਜਿੰਨੇ ਨਗਰ ਪ੍ਰੇਮੀ ਖੜੇ ਇਹਨਾਂ ਸਹਿਯੋਗ ਨਾਲ ਹੀ ਹੋ ਰਿਹਾ ਜੀ। ਸਾਡੀ ਤਾਂ ਕੋਈ ਇੰਨੀ ਨਹੀਂ ਹੋਗੀ। ਤੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਕੱਲ ਸਾਰੇ ਹੁੰਮ ਹੁਮਾ ਕੇ ਲੈਂਟਰ 'ਚ ਵੀ ਸਾਡਾ ਸਹਿਯੋਗ ਦਿਓ ਔਰ ਬਾਬਾ ਜੀ ਦੇ ਮੰਦਰ ਨੂੰ ਪੂਰਾ ਕਰਵਾਉਣ 'ਚ ਵੀ ਸਹਿਯੋਗ ਦਿਓ। ਤੋ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ, ਜੈ ਸ਼੍ਰੀ।